ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਉਹ ਸੱਚ, ਦਸ਼ਮ ਪਿਤਾ ਨੇ ਕੁੰਭ ਦੇ ਮੇਲੇ ਬਾਰੇ ਕੀ ਬਚਨ ਕੀਤੇ, ਕਿਉ ਜਾ ਰਹੇ ਨਿਹੰਗ ਸਿੰਘ ਤੇ ਸਿੱਖ ਕੁੰਭ ਦੇ ਮੇਲੇ 'ਚ, ਸੁਣ ਕੇ ਰੌਂਗਟੇ ਖੜੇ ਹੋ ਜਾਣਗੇ। ਆਪ ਜੀ ਨਾਲ ਇਹ ਬਚਨ ਆਪਾਂ ਸਾਂਝੇ ਕਰਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਤੁਸੀਂ ਵੇਖਿਆ ਕਿ ਕੁੰਭ ਮੇਲਾ ਜਿਹੜਾ ਹੈ ਉਹ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਕੁੰਭ ਦੇ ਮੇਲੇ ਦੇ ਵਿੱਚ ਕਾਫੀ ਲੋਕ ਜਿਹੜੇ ਨੇ ਉਹ ਜਾ ਰਹੇ ਨੇ ਤੇ ਸਾਧ ਸੰਗਤ ਸਾਡੇ ਸਿੱਖ ਜਿਨ੍ਹਾਂ ਦੇ ਗਾਤਰੇ ਪਾਏ ਹੋਏ, ਅੰਮ੍ਰਿਤ ਛਕੇ ਹੋਏ, ਉਹ ਵੀ ਕੁੰਭ ਦੇ ਮੇਲੇ 'ਚ ਤੁਰੇ ਫਿਰਦੇ ਨੇ। ਦਮਦਮੀ ਟਕਸਾਲ ਦਾ ਮੁਖੀ ਖੁਦ ਕੁੰਭ ਦੇ ਮੇਲੇ 'ਚ ਤੁਰਿਆ ਫਿਰ ਰਿਹਾ। ਬੜੀ ਹੈਰਾਨਗੀ ਦੀ ਗੱਲ ਹੈ। ਅਸੀਂ ਲੋਕਾਂ ਨੂੰ ਸਿੱਖੀ ਦੇ ਵੱਲ ਕਿੱਥੋਂ ਪ੍ਰੇਰਿਤ ਕਰਾਂਗੇ? ਕੁੰਭ ਦਾ ਮੇਲਾ ਮੈਂ ਕਹਿੰਦਾ ਮਾੜਾ ਨਹੀਂ, ਠੀਕ ਹੈ, ਜਿਹਨੇ ਜਾਣਾ, ਜਿਨ੍ਹਾਂ ਨੂੰ ਮੁਬਾਰਕ ਹੈ ਉਹ ਜਾਣ, ਪਰ ਸਾਧ ਸੰਗਤ ਜਿਨ੍ਹਾਂ ਦਾ ਕੋਈ ਮਕਸਦ ਹੀ ਹੈ ਨਹੀਂ ਉੱਥੇ ਨਹਾਉਣ ਦੇ ਨਾਲ, ਗੁਰਬਾਣੀ ਨੇ ਤੇ ਇਹਨਾਂ ਚੀਜ਼ਾਂ ਦਾ ਖੰਡਨ ਕੀਤਾ। ਤੇ ਪਿਆਰਿਓ, ਜੇ ਅਸੀਂ ਜਾਵਾਂਗੇ ਤਾਂ ਸਾਨੂੰ ਵੇਖ ਕੇ ਹੋਰ ਪੰਥ ਦੇ ਹੋਰ ਲੋਕ ਜਿਹੜੇ ਜਾਣਗੇ ਨਾਲ, ਫਿਰ ਅਸੀਂ ਸਿੱਖੀ ਦੇ ਪ੍ਰਚਾਰ ਨੂੰ ਢਾਹ ਨਹੀਂ ਲਾ ਰਹੇ ਤੇ ਹੋਰ ਕੀ ਕਰ ਰਹੇ ਹਾਂ? ਇਸ ਗੱਲ ਨੂੰ ਸਮਝਿਆ ਜਾਏ ਪਿਆਰਿਓ। ਇਸੇ ਕਰਕੇ Dhan Guru Gobind Singh Ji ਨੇ ਕਿਹਾ ਸੀ, ਜਬ ਇਹ ਗਹਿ ਵਿਪਰਨ ਕੀ ਰੀਤ ਤੋ ਮੈਂ ਨਾ ਕਰੂੰ ਇਨਕੀ ਪ੍ਰਤੀਤ। ਤੇ ਪਿਆਰਿਓ, ਇਹਨਾਂ ਤੇ ਫਿਰ ਯਕੀਨ ਰਹਿ ਗਿਆ ਕੋਈ? ਦੱਸੋ ਭਲਾਂ ਦੀ। ਮੈਂ ਕਿਸੇ ਤੇ ਤਰਕ ਤਵਾ ਨਹੀਂ ਕਰ ਰਿਹਾ, ਜੋ ਸੱਚਾਈ ਹੈ ਮੈਂ ਸਿਰਫ ਤੁਹਾਡੇ ਨਾਲ ਉਹ ਬਿਆਨ ਕਰ ਰਿਹਾ ਪਿਆਰਿਓ। ਕੀ ਇਹਦੇ ਨਾਲ ਬਾਕੀ ਨੌਜਵਾਨਾਂ ਦੇ ਵਿੱਚ, ਬਾਕੀ ਸੰਗਤ ਦੇ ਵਿੱਚ ਦੁਬਿਧਾ ਪੈਦਾ ਨਹੀਂ ਹੋਏਗੀ ਜਦੋਂ ਆਗੂ ਹੀ ਇਹ ਕੰਮ ਕਰਨਗੇ? ਚਾਹੇ ਉਹ ਪ੍ਰੇਮ ਭਾਵਨਾ, ਸਦ ਭਾਵਨਾ ਦਾ ਸੁਨੇਹਾ ਦੇਣ ਗਏ ਨੇ। ਤੇ ਪਿਆਰਿਓ, ਬਾਕੀਆਂ ਨੂੰ ਤਾਂ ਇਹੀ ਲੱਗਣਾ ਨਾ ਵੀ ਕੁੰਭ ਦੇ ਮੇਲੇ 'ਚ ਕੁੰਭ ਦਾ ਇਸ਼ਨਾਨ ਕਰਨ ਗਏ ਨੇ, ਤੇ ਬਾਕੀ ਤਾਂ ਲੋਕ ਇਹੀ ਸਮਝਣਗੇ ਵੀ ਆਪਾਂ ਨੂੰ ਵੀ ਜਾਣਾ ਚਾਹੀਦਾ, ਆਪਾਂ ਘਰਾਂ 'ਚ ਕਿਉਂ ਬੈਠੇ ਆਂ ਬਈ। ਤੇ ਪਿਆਰਿਓ, ਇਸ ਗੱਲ ਨੂੰ ਮੈਂ ਤਾਂ ਕਰਕੇ ਬੇਨਤੀ ਕਰ ਰਿਹਾ ਕਿ ਇਸੇ ਕਰਕੇ ਕਿਹਾ ਸੀ ਗੁਰੂ ਪਾਤਸ਼ਾਹ ਕਹਿੰਦੇ ਇਹਨਾਂ ਤੇ ਯਕੀਨ ਨਹੀਂ ਕੀਤਾ ਜਾ ਸਕਦਾ, ਇਹ ਯਕੀਨ ਦੇ ਕਾਬਿਲ ਨਹੀਂ। ਤੇ ਪਿਆਰਿਓ, ਫਿਰ ਹੋਰ ਦੱਸੋ ਅਸੀਂ ਕੀ ਕਰੀਏ, ਕੀ ਕੀਤਾ ਜਾਏ? ਪਿਆਰਿਓ, ਬਹੁਤੇ ਨਿਹੰਗ ਸਿੰਘ, ਮੈਂ ਉਹਨਾਂ ਨੂੰ ਨਿਹੰਗ ਸਿੰਘ ਨਹੀਂ, ਮੈਂ ਉਹਨਾਂ ਨੂੰ ਨਕਲੀ ਭੇਖੀ ਨਿਹੰਗ ਸਿੰਘ ਕਹਿ ਸਕਦਾ। ਜਿਹੜੇ ਸਿੱਖ ਕਦੇ ਇਹ ਤੀਰਥ ਸਥਾਨਾਂ ਤੇ ਨਹੀਂ ਜਾਂਦੇ। ਹਰ ਕੋਈ ਗੁਰੂ ਨਾਨਕ ਦੀ ਸੋਚ ਵਰਗਾ ਨਹੀਂ। ਗੁਰੂ ਨਾਨਕ ਸਾਹਿਬ ਜੇ ਗਏ ਤੇ ਪ੍ਰਚਾਰ ਕਰਨ ਵਾਸਤੇ ਗਏ। ਅਸੀਂ ਕਿਹੜਾ ਪ੍ਰਚਾਰ ਕੀਤਾ, ਕਿਹੜੀ ਉੱਥੋਂ ਵੀਡੀਓ ਪਾਤੀ, ਕਿਹੜੀ ਉੱਥੋਂ ਸੰਗਤ ਨੂੰ ਜਿਹੜਾ ਹੈ ਅਸੀਂ ਉਪਦੇਸ਼ ਦੇਤਾ ਜੀ, ਕਿਹੜੀ ਕੋਈ ਅਸੀਂ ਉੱਥੋਂ ਚੰਗੀ ਗੱਲ ਲੈ ਕੇ ਆਏ ਜੋ ਸੰਗਤ ਨੂੰ ਲਿਆ ਕੇ ਅਸੀਂ ਦੱਸਤੀ? ਇਹੋ ਜਿਹਾ ਕੁਝ ਨਹੀਂ ਨਾ ਹੋਇਆ। ਕੇਵਲ ਤੇ ਕੇਵਲ ਅਸੀਂ ਗਏ ਤੇ ਉੱਥੇ ਜਾਂ ਤੇ ਫਿਰ ਅਸੀਂ ਅੰਦਰੋਂ ਮੰਨ ਕੇ ਗਏ ਤੇ ਜਾਂ ਫਿਰ ਅਸੀਂ ਸਦਭਾਵਨਾ ਕਰਕੇ ਗਏ, ਉਹਨੂੰ ਖੁਸ਼ ਕਰਨ ਦੇ ਲਈ ਕਿਸੇ ਨੂੰ ਗਏ, ਸਾਡਾ ਕੋਈ ਆਪਸੀ ਰਿਸ਼ਤਾ ਉੱਥੇ ਹੋਏਗਾ। ਪਰ ਪਿਆਰਿਓ, ਇਹਦੇ ਨਾਲ ਸੰਗਤ ਨੂੰ ਮੈਸੇਜ ਬਹੁਤ ਗਲਤ ਗਿਆ। ਮੈਂ ਕੁੰਭ ਦੇ ਮੇਲੇ ਤੇ ਇਸ਼ਨਾਨ ਕਰਨ ਵਾਲਿਆਂ ਨੂੰ ਜਾਂ ਕੁੰਭ ਦੇ ਮੇਲੇ ਤੇ ਉਂਗਲ ਨਹੀਂ ਕਰ ਰਿਹਾ, ਜਿਨ੍ਹਾਂ ਨੂੰ ਮੁਬਾਰਕ ਹੈ ਉਹਨਾਂ ਦਾ ਮੁਬਾਰਕ, ਉਹ ਜਾਣ, ਜੀ ਸਦਕੇ ਜਾਣ, ਪਰ ਗੁਰਸਿੱਖਾਂ ਦੇ ਲਈ ਉੱਥੇ ਜਾਣਾ ਤੇ ਇਸ਼ਨਾਨ ਕਰਨਾ, ਜਾਣਾ ਵੀ ਕੋਈ ਵੱਡੀ ਗੱਲ ਨਹੀਂ, ਇਸ਼ਨਾਨ ਕਰਨਾ ਤੇ ਪਿਆਰਿਓ ਉਹ ਕਿੱਡੀ ਵੱਡੀ ਮੂਰਖਤਾਈ ਗੱਲ ਹੈ। ਮੈਂ ਤੇ ਇਹੋ ਹੀ ਕਹੂੰਗਾ।
ਨਾਲ ਬੇਨਤੀ ਕਰਾਂ ਕਿ ਤੇ ਮੇਲੇ ਤੇ ਪਿਆਰਿਓ, ਇਹ ਦੁਨਿਆਵੀ ਮੇਲੇ ਨੇ। ਸਤਿਗੁਰ ਕਹਿੰਦੇ ਤੇਰਾ ਤੇ ਸਦਾ ਹੀ ਮੇਲਾ ਹੈ ਜੇ ਤੂੰ ਗੁਰੂ ਦੀ ਗੱਲ ਨੂੰ ਮੰਨੇ ਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਹੁਕਮ ਤੇ ਚੱਲੇ। ਬਾਬਾ ਕੁਲਵੰਤ ਸਿੰਘ ਜੀ ਨੇ ਕਿਹਾ, ਖਾਲਸਾ ਜੀਓ, ਜੇਕਰ ਅਸੀਂ ਰਹਿਤ ਦੇ ਵਿੱਚ ਪਰਪੱਕ ਹਾਂ ਤੇ ਰਹਿਤ ਇਹ ਕਹਿੰਦੀ ਹੈ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ, ਗੁਰੂ ਪਾਤਸ਼ਾਹ ਕਹਿੰਦੇ ਨੇ। ਤੇ ਜੇ ਸਾਨੂੰ ਰਹਿਤ ਹੀ ਸਾਡੀ ਪਿਆਰੀ ਨਹੀਂ, ਅਸੀਂ ਰਹਿਤ ਹੀ ਛੱਡ ਦਿੱਤੀ ਤੇ ਪਿਆਰਿਓ ਅਸੀਂ ਗੁਰੂ ਨੂੰ ਪਿਆਰੇ ਹੋਵਾਂਗੇ, ਗੁਰੂ ਕੇ ਗੁਰਸਿੱਖ ਬਣਾਂਗੇ, ਗੁਰੂ ਕੇ ਗੁਰੂ ਪਿਆਰੇ ਗੋਦ ਵਾਲੇ ਸਿੱਖ ਬਣਾਂਗੇ ਅਸੀਂ? ਕਦੇ ਸਾਡੇ ਕੋਲ ਇਹਨਾਂ ਸਵਾਲਾਂ ਦੇ ਜਵਾਬ ਹੈਗੇ ਨੇ? ਕਦੇ ਅਸੀਂ ਇਹਨਾਂ ਸਵਾਲਾਂ ਦੇ ਜਵਾਬ ਦੇ ਪਾਵਾਂਗੇ ਕਿ ਨਹੀਂ ਦੇ ਪਾਵਾਂਗੇ? ਮੈਂ ਇਸ ਕਰਕੇ ਬੇਨਤੀਆਂ ਕਰ ਰਿਹਾ ਪਿਆਰਿਓ ਕਿ ਇਸ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਪੰਥ ਨੂੰ ਦੁਬਿਧਾ ਵਿੱਚ ਨਾ ਪਾਇਆ ਜਾਏ। ਜੇ ਸਾਡੇ ਆਗੂ ਹੀ ਇਹ ਕੰਮ ਕਰਨਗੇ ਤੇ ਸੰਗਤ ਨੂੰ ਫਿਰ ਦੁਬਿਧਾ ਦੇ ਵਿੱਚੋਂ ਪੈਣ ਤੋਂ ਕੋਈ ਨਹੀਂ ਰੋਕ ਸਕਦਾ ਪਿਆਰਿਓ, ਇਸ ਗੱਲ ਨੂੰ ਸਮਝਣਾ ਚਾਹੀਦਾ ਹੈ। ਇਸ ਕਰਕੇ ਅਸੀਂ ਮੈਸੇਜ ਦਈਏ ਸਰਬ ਸਾਂਝੀਵਾਲਤਾ ਸਦਭਾਵਨਾ ਦਾ, ਉਹ ਗੱਲ ਵੱਖਰੀ, ਪਰ ਅਜਿਹੀਆਂ ਦੁਵਿਧਾਵਾਂ ਤੋਂ ਪੰਥ ਨੂੰ ਦੂਰ ਰੱਖਿਆ ਜਾਏ, ਸੰਗਤ ਨੂੰ ਦੂਰ ਰੱਖਿਆ ਜਾਏ, ਸਿੱਖੀ ਦੇ ਪ੍ਰਚਾਰ ਤੇ ਵੱਧ ਵੱਧ ਜ਼ੋਰ ਦਿੱਤਾ ਜਾਏ। ਅਸੀਂ ਦੂਸਰਿਆਂ ਨੂੰ ਆਪਣੇ ਵੱਲ ਅਟਰੈਕਟ ਕਰੀਏ, ਨਾ ਕਿ ਅਸੀਂ ਆਪ ਉਹਨਾਂ ਵੱਲ ਅਟਰੈਕਟਿਵ ਹੋਈਏ। ਇਸ ਗੱਲ ਦਾ ਧਿਆਨ ਰੱਖਿਆ ਜਾਏ। ਵਾਹਿਗੁਰੂ ਜੀ ਕਾ ਖਾਲਸਾ।